ਜ਼ਹਿਰਾਂ ਨਾਲ ਮਰ ਰਿਹਾ ਪੰਜਾਬ, ਮੈਂ ਪੰਜਾਬ ਬਚਾਉਣਾ ਚਾਹੁੰਦਾ ਵਾਂ। ਉਹ ਟੀਵੀ ਵਾਲਾ ਜੱਟ ਨਹੀਂ, ਮੈਂ ਖੇਤਾਂ ਵਾਲਾ ਸੱਚਾ ਸੁੱਚਾ ਜੱਟ ਅਖਵਾਉਣਾ ਚਾਹੁੰਦਾ ਵਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਵਿੰਦਰ ਸਿੰਘ ਗੋਪਾਲਪੁਰ, ਆਪਣੇ ਸੋਸ਼ਲ ਮੀਡੀਆ ਦੇ ਚੈਨਲ Gopalpur Farms ਤੋਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਸੀ ਕੁਛ ਕੁ, ਅਤੇ ਦੱਸਣਾ ਚਾਹੁੰਦਾ ਸੀਗਾ ਕਿ ਮੈਨੂੰ ਇਹ ਵੀਡੀਓ ਕਿਉਂ ਬਣਾਉਣੀ ਪੈ ਰਹੀ ਹੈ ਅਤੇ ਇਹ ਚੈਨਲ ਮੈਂ ਕਿਸ ਮਕਸਦ ਲਈ ਬਣਾਇਆ। ਠੀਕ ਹੈ ਜੀ। ਅਤੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਜੋ ਵੀਡੀਓ ਦੇਖ ਰਹੇ ਨੇ ਉਹਨਾਂ ਤੋਂ ਕੁਐਸਚਨ ਕਰਨਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਅਸੀਂ ਅੱਜ ਜਿਹੜਾ ਖਾਣਾ ਖਾ ਰਹੇ ਹਾਂ ਜਾਂ ਦੁੱਧ ਪੀ ਰਹੇ ਹਾਂ, ਉਹ ਅਸਲ ਮਾਇਨੇ ਦੇ ਵਿੱਚ ਸਾਡੀ ਨਿਊਟ੍ਰੀਸ਼ਨਲ ਵੈਲਿਊ ਨੂੰ ਪੂਰਾ ਕਰ ਰਿਹਾ ਅਤੇ ਜਾਂ ਫਿਰ ਉਹ ਸੱਚੀ ਸਾਡੇ ਲਈ ਮਤਲਬ ਖੁਰਾਕ ਹੈ ਸਾਡੀ? ਤੁਹਾਨੂੰ ਇਹ ਲੱਗਦਾ? ਅਤੇ ਮੈਂ ਆਪਣੇ ਪਿਛਲੇ 1-1.5 ਸਾਲ ਤੋਂ ਕਰ ਰਿਹਾ ਸੀ ਰਿਸਰਚ ਇਹਨਾਂ ਚੀਜ਼ਾਂ 'ਤੇ, ਆਪਣਾ ਖਾਣਾ ਅਤੇ ਆਪਣੇ ਦੁੱਧ ਬਾਰੇ, ਤਾਂ ਮੇਰੇ ਸਾਹਮਣੇ ਕੁਛ ਹੈਰਾਨੀਜਨਕ ਮੈਨੂੰ ਜਾਣਕਾਰੀਆਂ ਮਿਲੀਆਂ। ਠੀਕ ਹੈ ਜੀ। ਅਤੇ ਉਹਦੇ ਵਿੱਚ ਮੈਨੂੰ ਇਹੀ ਪਤਾ ਲੱਗਿਆ ਕਿ ਜਿਹੜਾ ਆਪਾਂ ਅੱਜ ਦੁੱਧ ਪੀ ਰਹੇ ਹਾਂ ਜਾਂ ਆਪਾਂ ਖਾਣਾ ਖਾ ਰਹੇ ਹਾਂ, ਸਬਜ਼ੀਆਂ ਫਰੂਟ ਖਾ ਰਹੇ ਹਾਂ, ਉਹ ਬਿਲਕੁਲ ਸਬਜ਼ੀਆਂ ਅਤੇ ਦੁੱਧ ਨਹੀਂ, ਉਹ ਸੱਚਾ ਸੁੱਚਾ ਤਰੀਕੇ ਨਾਲ ਸਾਨੂੰ ਦਿੱਤਾ ਜਾ ਰਿਹਾ ਜ਼ਹਿਰ ਹੈ। ਮਤਲਬ ਸੱਚੇ ਤਰੀਕੇ ਨਾਲ ਦਿੱਤਾ ਜਾ ਰਿਹਾ ਜ਼ਹਿਰ ਹੈ। ਇੱਕ ਤਾਂ ਹੁੰਦਾ ਨਾ ਕਿ ਆਪਾਂ ਜ਼ਹਿਰ ਕਹਿ ਕੇ ਜ਼ਹਿਰ ਦਈਏ, ਇੱਕ ਹੁੰਦਾ ਅਨਾਜ ਕਹਿ ਕੇ ਜ਼ਹਿਰ ਦਿੱਤਾ ਜਾ ਰਿਹਾ ਸਾਨੂੰ ਇਹ। ਠੀਕ ਹੈ ਜੀ। ਅਤੇ ਇਸੇ ਬਾਰੇ ਮੈਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਕਿ ਦੋਸਤੋ, ਆਪਾਂ ਚੰਗੀ ਤਰੀਕੇ ਨਾਲ ਸ਼ਹਿਰਾਂ ਦੇ ਵਿੱਚ ਰਹਿ ਰਹੇ ਹਾਂ, ਵੈਲ ਸੈਟਲਡ ਹਾਂ, ਨੌਕਰੀਆਂ ਕਰਦੇ ਹਾਂ, ਠੀਕ ਹੈ। ਅਤੇ ਆਪਾਂ ਨੂੰ ਪਰ ਆਪਣੇ ਫੂਡ ਬਾਰੇ, ਆਪਣੀ ਚੀਜ਼ਾਂ ਬਾਰੇ ਜਿਹੜੀਆਂ ਆਪਾਂ ਖਾ ਰਹੇ ਹਾਂ, ਉਹਨਾਂ ਬਾਰੇ ਬਿਲਕੁਲ ਵੀ ਨੌਲੇਜ ਨਹੀਂ ਹੈਗੀ। ਠੀਕ ਹੈ। ਅਤੇ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਹਾਂ ਸਬਜ਼ੀ ਲੈਣ, ਫਰੂਟ ਲੈਣ, ਆਪਣੇ ਪ੍ਰਵਾਸੀ ਵੀਰ ਹੁੰਦੇ ਨੇ ਉੱਥੇ ਜ਼ਿਆਦਾਤਰ, ਅਤੇ ਉਹਨਾਂ ਨੂੰ ਆਪਾਂ ਕਹਿੰਦੇ ਹਾਂ ਕਿੱਲੋ ਆਹ ਚੀਜ਼ ਪਾ ਦੇ, ਕਿੱਲੋ ਆਹ ਚੀਜ਼ ਪਾ ਦੇ। ਠੀਕ ਹੈ। ਪਰ ਆਪਾਂ ਉਹਨਾਂ ਨੂੰ ਕਦੇ ਵੀ ਇਹ ਕੁਐਸਚਨ ਨਹੀਂ ਕੀਤਾ ਕਿ ਇਹ ਚੀਜ਼ ਤੂੰ ਕਿੱਥੋਂ ਲਿਆਇਆ, ਇਹ ਕਿਵੇਂ ਪੈਦਾ ਹੋਈ ਹੈ, ਜਦ ਕਿ ਆਪਾਂ ਬਿਲਕੁਲ ਜਾਣਦੇ ਹਾਂ ਕਿ ਜਿਹੜੀ ਵੀ ਚੀਜ਼ ਸਬਜ਼ੀ ਹੁੰਦੀ ਹੈ ਜਾਂ ਫਰੂਟ ਹੁੰਦਾ, ਉਹ ਧਰਤੀ ਦੇ ਕੁੱਖ 'ਚੋਂ ਪੈਦਾ ਕੀਤੀ ਜਾਂਦੀ ਹੈ। ਠੀਕ ਹੈ। ਅਤੇ ਜੇ ਆਪਾਂ ਮੁੱਲ ਨੂੰ ਜਿੰਨਾ ਉਹ ਮੁੱਲ ਮੰਗਦੇ ਨੇ, ਮਾਰਕੀਟ ਦਾ ਜਿੰਨਾ ਮੁੱਲ ਹੁੰਦਾ, ਸਹੀ ਮੁੱਲ ਦੇ ਕੇ ਆਉਂਦੇ ਹਾਂ। ਠੀਕ ਹੈ। ਬਟ ਆਪਾਂ ਨੂੰ ਉਹ ਸਹੀ ਮੁੱਲ ਦੀ ਸਬਜ਼ੀ ਕਦੇ ਵੀ ਨਹੀਂ ਦੇ ਰਿਹਾ। ਠੀਕ ਹੈ ਜੀ। ਆਪਾਂ ਨੂੰ ਬਿਲਕੁਲ ਜ਼ਹਿਰ ਦਿੱਤਾ ਜਾਂਦਾ। ਉਹ ਕਿੱਦਾਂ? ਮੈਂ ਤੁਹਾਨੂੰ ਇੱਕ ਆਪਣੀ ਗੁਰਬਾਣੀ ਦੀ ਐਗਜ਼ਾਮਪਲ ਦੇ ਕੇ ਸਮਝਾਉਣਾ ਚਾਹੁੰਦਾ। ਆਪਣੇ ਗੁਰਬਾਣੀ 'ਚ ਲਿਖਿਆ ਹੁੰਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਤੇ ਇੱਕ ਹੋਰ ਲਾਈਨ ਆਉਂਦੀ ਆ ਉਹਦੇ ਵਿੱਚ, ਅਤੇ ਬਲਿਹਾਰੀ ਕੁਦਰਤ ਵਸਿਆ ਤੇਰਾ ਨਾਉ ਨਾ ਜਾਈ ਲਖਿਆ। ਠੀਕ ਹੈ। ਅਤੇ ਕੁਦਰਤ ਦੇ ਵਿੱਚ ਧਰਤੀ ਆ ਜਾਂਦੀ ਹੈ, ਠੀਕ ਹੈ, ਆਸਮਾਨ ਆ ਜਾਂਦਾ, ਹਵਾ ਆ ਜਾਂਦੀ ਹੈ ਅਤੇ ਪਾਣੀ ਆ ਜਾਂਦਾ। ਇਹ ਸਾਰੀ ਆਪਣੇ ਆਲੇ ਦੁਆਲੇ ਦੀ ਕੁਦਰਤ ਹੈ। ਠੀਕ ਹੈ ਜੀ। ਅਤੇ ਇਸ ਕੁਦਰਤ ਦੇ ਵਿੱਚ ਜਿਹੜਾ ਅੱਜ ਦਾ ਕਿਸਾਨ ਹੈ, ਉਹ ਜ਼ਹਿਰਾਂ ਪਾ ਰਿਹਾ ਉਹ ਮਿਹਨਤ ਘੱਟ ਕਰ ਰਿਹਾ, ਠੀਕ ਹੈ, ਅਤੇ ਮਿਹਨਤ ਕਰਨ ਦਾ ਮਾਰਾ ਮਤਲਬ ਜ਼ਹਿਰਾਂ ਛਿੜਕ ਰਿਹਾ, ਅਤੇ ਜਾਂ ਫਿਰ ਸਰਕਾਰਾਂ ਨੇ ਜਿਹੜੀਆਂ ਦੂਜੇ ਪਾਸੇ ਸਰਕਾਰਾਂ ਨੇ ਉਹਨੂੰ ਇਸ ਪਾਸੇ ਲਾ ਤਾ, ਠੀਕ ਹੈ, ਕਿ ਉਹ ਜ਼ਹਿਰਾਂ ਛਿੜਕਣ ਲਈ ਮਜਬੂਰ ਹੈ, ਆਪਾਂ ਐਂ ਕਹਿ ਸਕਦੇ ਹਾਂ। ਅਤੇ ਉਹ ਜ਼ਹਿਰਾਂ ਜਿਹੜੀਆਂ ਛਿੜਕਦਾ, ਸਬਜ਼ੀ ਪੈਦਾ ਕਰਦਾ, ਰਾਤ ਨੂੰ ਜ਼ਹਿਰ ਛਿੜਕੀ ਜਾਂਦੀ ਹੈ ਅਤੇ ਸਵੇਰੇ ਆਪਾਂ ਨੂੰ ਸਬਜ਼ੀ ਉਹ ਵੇਚ ਦਿੱਤੀ ਜਾਂਦੀ ਹੈ ਅਤੇ ਆਪਾਂ ਉਹਨੂੰ ਖਰੀਦ ਲਿਆਉਂਦੇ ਹਾਂ ਅਤੇ ਅਗਲੇ ਦਿਨ ਸ਼ਾਮ ਨੂੰ ਆਪਣੇ ਘਰੇ ਉਹ ਬਣ ਜਾਂਦੀ ਹੈ, ਠੀਕ ਹੈ। ਇਹ ਮੈਂ ਸ਼ਹਿਰਾਂ ਵਾਲੇ ਦੋਸਤਾਂ ਦੀ ਗੱਲ ਕਰ ਰਿਹਾ ਕਿ ਸ਼ਹਿਰਾਂ 'ਚ ਇੱਦਾਂ ਹੁੰਦਾ ਜ਼ਿਆਦਾਤਰ, ਠੀਕ ਹੈ। ਅਤੇ ਉਹ ਚੀਜ਼ ਆਪਾਂ ਉਹ ਜਿਹੜੀ ਖਰੀਦ ਰਹੇ ਹਾਂ ਸਬਜ਼ੀ ਜਾਂ ਫਰੂਟ, ਉਹ ਸਬਜ਼ੀ ਸਬਜ਼ੀ ਨਹੀਂ, ਉਹ ਜ਼ਹਿਰ ਹੈ, ਕਿਉਂਕਿ ਉਹਦੇ ਉੱਤੇ ਜ਼ਹਿਰ ਪਾਇਆ ਗਿਆ ਉਹਨੂੰ ਵੱਡਾ ਕਰਨ ਲਈ ਜਾਂ ਉਹਦੇ ਕੀੜੇ ਮਾਰਨ ਲਈ, ਜਿਹੜੇ ਆਲੇ ਦੁਆਲੇ ਕੀੜੇ ਲੱਗਦੇ ਨੇ, ਜ਼ਹਿਰ ਛਿੜਕਿਆ ਜਾਂਦਾ, ਠੀਕ ਹੈ ਜੀ। ਇਹਨਾਂ ਜ਼ਹਿਰਾਂ ਦੇ ਸਾਨੂੰ ਕੀ ਕੀ ਨੁਕਸਾਨ ਹੋਏ ਨੇ, ਮੈਂ ਹੁਣ ਤੁਹਾਨੂੰ ਉਹਦੇ ਬਾਰੇ ਥੋੜ੍ਹਾ ਜਿਹਾ ਜਾਗਰੂਕ ਕਰਨਾ ਚਾਹੁੰਦਾ। ਜਦ ਕਿ ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਬਟ ਗੱਲ ਇਹੀ ਹੈ ਕਿ ਆਪਾਂ ਇਗਨੋਰੈਂਸ ਦੇ ਸ਼ਿਕਾਰ ਹਾਂ, ਆਪਾਂ ਇਸ ਚੀਜ਼ ਵੱਲ ਕਦੇ ਵੀ ਧਿਆਨ ਨਹੀਂ ਦਿੱਤਾ, ਠੀਕ ਹੈ। ਅਤੇ ਆਪਣੀ ਇੱਕ ਸਟਾਰ ਪਲੱਸ 'ਤੇ ਇੱਕ ਸੀਰੀਅਲ ਆਉਂਦਾ ਸੀ ਸੱਤਿਆਮੇਵ ਜੈਤੇ, ਜਿਹਨੂੰ ਆਮਿਰ ਖਾਨ ਹੋਸਟ ਕਰਦਾ ਸੀਗਾ, ਠੀਕ ਹੈ। ਅਤੇ ਉਸ ਚੈਨਲ ਦੇ ਵਿੱਚ ਉਹਨੇ ਮਤਲਬ ਇੱਕ ਟੋਕਸਿਕ ਫੂਡ 'ਤੇ ਐਪੀਸੋਡ ਸੀ ਉਹ, ਜਿਹੜਾ ਕਿ ਮੈਂ ਦੇਖਿਆ ਸੀ ਅੱਜ ਤੋਂ 3-4 ਸਾਲ ਪਹਿਲਾਂ, ਠੀਕ ਹੈ। ਅਤੇ ਪਿਛਲੇ 1-1.5 ਸਾਲ ਦੇ ਵਿੱਚ ਵੀ ਮੈਂ ਉਹ 2-3 ਵਾਰ ਦੇਖਿਆ ਉਹ ਐਪੀਸੋਡ ਦੁਬਾਰਾ। ਅਤੇ ਉਸ ਦੇ ਵਿੱਚ ਉਹਨੇ ਇੱਕ ਕੇਰਲਾ ਦੀ ਐਗਜ਼ਾਮਪਲ ਦਿੱਤੀ ਆ। 8-10 ਸਾਲ ਪਹਿਲਾਂ ਕੀ ਹੋਇਆ, ਕੇਰਲਾ ਦੇ ਜੰਗਲਾਂ ਦੇ ਵਿੱਚ ਮੱਛਰਾਂ ਨੂੰ ਮਾਰਨ ਲਈ ਇੱਕ ਮਤਲਬ ਸਪਰੇਅ ਕੀਤੀ ਗਈ, ਠੀਕ ਹੈ। ਕਹਿਣ ਨੂੰ ਤਾਂ ਉਹ ਦਵਾਈ ਸੀਗੀ ਜਿਹੜੀ ਮੱਛਰਾਂ ਨੂੰ ਮਾਰਨ ਲਈ ਛਿੜਕੀ ਗਈ, ਪਰ ਉਹ ਦਵਾਈ ਨਹੀਂ, ਉਹ ਜ਼ਹਿਰ ਸੀਗਾ। ਉਹ ਜ਼ਹਿਰਾਂ ਦੇ ਨਾਮ ਸੀਗਾ ਕਲੋਰੋਪੈਰੀਫੋਰਸ ਅਤੇ ਐਂਡੋਸਲਫਾਈਨ, ਜਿਹੜਾ ਕਿ ਆਪਣੀ ਗੌਰਮੈਂਟ ਹੈ ਜਿਹੜੀ ਇੰਡੀਆ ਦੀ, ਉਹਨੇ ਪ੍ਰਸਕ੍ਰਾਈਬ ਕੀਤਾ ਹੋਇਆ ਕਿ ਤੁਸੀਂ ਇਹਨੂੰ ਇੰਨੇ ਕੁ ਪਰਸੈਂਟ ਤੱਕ ਪਾ ਸਕਦੇ ਹੋ, ਇਹਦਾ ਹਿਊਮਨ ਬੋਡੀ ਨੂੰ ਕੋਈ ਵੀ ਨੁਕਸਾਨ ਨਹੀਂ ਹੈਗਾ, ਠੀਕ ਹੈ ਜੀ। ਅਤੇ ਦੂਜੇ ਪਾਸੇ ਸਰਕਾਰਾਂ ਨੇ ਜਿਹੜੀਆਂ ਅਤੇ ਆਪਣੇ ਜਿਹੜੇ ਸਾਮਰਾਜਵਾਦ ਆਪਾਂ ਕਹਿ ਸਕਦੇ ਹਾਂ, ਕੰਪਨੀਆਂ ਕਹਿ ਸਕਦੇ ਹਾਂ, ਉਹ ਕੰਪਨੀਆਂ ਆਪਣੇ ਲਾਲਚ ਲਈ ਇਹਨੂੰ ਵੇਚ ਰਹੀਆਂ ਨੇ, ਠੀਕ ਹੈ ਜੀ। ਅਤੇ ਉਹ ਜਿਹੜਾ ਜ਼ਹਿਰ ਹੈ ਉਹ ਉੱਥੇ ਕੇਰਲਾ ਦੇ ਜੰਗਲਾਂ ਦੇ ਵਿੱਚ ਪਾਇਆ ਗਿਆ, ਠੀਕ ਹੈ। ਉਹ ਕਿਸ ਤਰੀਕੇ ਨਾਲ, ਇੱਕ ਉੱਥੋਂ ਦੇ ਜੰਗਲਾਂ ਦੇ ਵਿੱਚ ਇੱਕ ਘਰ ਦੇ ਵਿੱਚ IIM ਤੋਂ ਇੱਕ ਸਾਇੰਟਿਸਟ ਸੀਗੀ, ਲੇਡੀ ਸੀਗੀ, ਉਹਦਾ ਨਾਂ ਸ਼ਾਇਦ ਮੈਂ ਯਾਦ ਨਹੀਂ ਰੱਖ ਪਾਇਆ। ਅਤੇ ਉਹ ਲੇਡੀ ਦੇ ਘਰੇ ਨਾ ਬੇਬੀ ਹੋਇਆ ਉਹ ਲੇਡੀ ਦਾ, ਅਤੇ ਉਹਨੇ ਕੀ ਦੇਖਿਆ ਕਿ ਉਹਦਾ ਬੇਬੀ ਹੁੰਦੇ ਸਾਰ ਹੀ ਦਿਮਾਗੀ ਸ਼ਿਕਾਰ ਸੀਗਾ, ਮੈਂਟਲੀ ਅਪਸੈਟ ਸੀਗਾ, ਦਿਮਾਗੋਂ ਮਤਲਬ ਠੀਕ ਨਹੀਂ ਸੀਗਾ। ਅਤੇ ਉਹਨੇ ਜਦੋਂ ਇਸ ਚੀਜ਼ 'ਤੇ, ਕਿਉਂਕਿ ਉਹ ਸਾਇੰਟਿਸਟ ਸੀਗੀ, ਉਹਨੇ ਇਸ ਚੀਜ਼ 'ਤੇ ਰਿਸਰਚ ਕੀਤੀ ਵੀ ਇਹ ਕਿਉਂ ਹੋਇਆ, ਹੈ ਨਾ। ਤਾਂ ਉਹਨੇ ਕੀ ਕੀਤਾ, ਆਪਣਾ ਪਲੱਸ ਆਪਣੇ 8-9 ਉੱਥੋਂ ਦੀਆਂ ਕੇਰਲਾ ਦੇ ਜੰਗਲਾਂ ਦੇ ਆਸੇ ਪਾਸੇ ਜਿਹੜੀਆਂ ਲੇਡੀਜ਼ ਰਹਿੰਦੀਆਂ ਸੀ, ਜਿਹੜੀਆਂ ਹਾਲ ਹੀ ਦੇ ਵਿੱਚ ਬੇਬੀ ਹੋਏ ਸੀ ਜਿਨ੍ਹਾਂ ਦੇ, ਠੀਕ ਹੈ, ਉਹਨੂੰ ਉਹਨਾਂ ਨੇ ਉਹਨਾਂ ਦਾ ਦੁੱਧ ਕਲੈਕਟ ਕੀਤਾ, ਠੀਕ ਹੈ, ਅਤੇ ਆਪਣਾ ਵੀ ਕਲੈਕਟ ਕੀਤਾ ਅਤੇ ਉਹਨੂੰ ਕਿ ਇੱਕ IIM ਦੇ ਵਿੱਚ ਰਿਸਰਚ ਕੀਤੀ ਉੱਤੇ ਵੀ ਇਸ ਦੁੱਧ 'ਚ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ। ਤਾਂ ਉੱਥੇ ਬਹੁਤ ਹੀ ਹੈਰਾਨੀਜਨਕ ਨਤੀਜੇ ਉਹਨੂੰ ਦੇਖਣ ਨੂੰ ਮਿਲੇ। ਉਹ ਕੀ ਨਤੀਜੇ ਸੀਗੇ? ਜਿਹੜਾ ਕਲੋਰੋਪੈਰੀਫੋਰਸ ਨਾਂ ਦਾ ਜ਼ਹਿਰ ਸੀ, ਉਹ ਜਿਹੜੀ ਪ੍ਰਸਕ੍ਰਾਈਬਡ ਮਾਤਰਾ ਹੈ, ਠੀਕ ਹੈ, ਜਿਹੜੀ ਆਪਾਂ ਪਾ ਸਕਦੇ ਹਾਂ, ਜਿਹੜੀਆਂ ਕੰਪਨੀਆਂ ਪਾ ਸਕਦੀਆਂ, ਉਹਦੇ ਤੋਂ ਕਲੋਰੋਪੈਰੀਫੋਰਸ 800% ਅਤੇ ਐਂਡੋਸਲਫਾਈਨ ਨਾਮ ਦਾ ਜ਼ਹਿਰ 400% ਮਾਂ ਦੇ ਦੁੱਧ ਵਿੱਚ ਸੀਗਾ, ਠੀਕ ਹੈ। ਅਤੇ ਹੁਣ ਆਪਾਂ ਇਸ ਚੀਜ਼ 'ਤੇ ਚੰਗੇ ਤਰੀਕੇ ਨਾਲ ਆਈਡੀਆ ਲਾ ਸਕਦੇ ਹਾਂ ਕਿ ਜਿਹੜਾ ਮਾਂ ਦੇ ਦੁੱਧ ਵਿੱਚ ਜ਼ਹਿਰ ਆ ਸਕਦਾ ਉਹਨਾਂ ਤੋਂ, ਤਾਂ ਆਪਣੀਆਂ ਸਬਜ਼ੀਆਂ ਦੇ ਵਿੱਚ ਆ ਸਕਦਾ ਜਾਂ ਨਹੀਂ ਆ ਸਕਦਾ, ਠੀਕ ਹੈ। ਆਪਾਂ ਬਹੁਤ ਹੀ ਸਿਆਣੇ ਹਾਂ, ਠੀਕ ਹੈ, ਅਤੇ ਇਸ ਚੀਜ਼ ਨੂੰ ਆਪਾਂ ਦੇਖ ਸਕਦੇ ਹਾਂ ਕਿ ਆਪਾਂ ਜਿਹੜੀਆਂ ਸਬਜ਼ੀਆਂ ਖਾ ਰਹੇ ਹਾਂ ਜਾਂ ਆਪਾਂ ਜਿਹੜਾ ਦੁੱਧ ਪੀ ਰਹੇ ਹਾਂ, ਉਹ ਬਹੁਤ ਹੀ ਜ਼ਹਿਰੀਲਾ ਹੋ ਚੁੱਕਿਆ, ਠੀਕ ਹੈ ਜੀ। ਅਤੇ ਆਪਣੇ ਕਿਸਾਨ ਭਰਾ ਜਦੋਂ ਵੀ ਮੱਝਾਂ ਨੇ ਜਿਹੜੀਆਂ, ਉਹਨਾਂ ਨੂੰ ਜਿਹੜਾ ਚਾਰਾ ਪਾਉਂਦੇ ਨੇ, ਉਹ ਬਿਲਕੁਲ ਜ਼ਹਿਰੀਲਾ ਫਰਟੀਲਾਈਜ਼ਰ ਨਾਲ, ਯੂਰੀਏ ਨਾਲ, DAP ਨਾਲ, ਠੀਕ ਹੈ, ਅਤੇ ਜਾਂ ਕੀੜੇਮਾਰ ਦਵਾਈਆਂ, ਸੁੰਡੀਆਂ ਲੱਗਦੀਆਂ ਉਹਨੂੰ ਮਾਰਨ ਲਈ ਜ਼ਹਿਰ ਪਾਇਆ ਜਾਂਦਾ ਉੱਥੇ ਵੀ, ਠੀਕ ਹੈ। ਜਿਵੇਂ ਸੇਮ ਟੂ ਸੇਮ ਕੇਰਲਾ ਦੇ ਜੰਗਲਾਂ 'ਚ ਪਾਇਆ ਗਿਆ, ਉਵੇਂ ਆਪਣਾ ਉੱਥੇ ਪਾਇਆ ਜਾਂਦਾ, ਠੀਕ ਹੈ। ਅਤੇ ਉਹੀ ਅੱਗੋਂ ਜਿਹੜਾ ਚਾਰਾ ਮੱਝਾਂ ਨੂੰ ਪਾਇਆ ਜਾਂਦਾ ਅਤੇ ਮੱਝਾਂ ਜਿਹੜਾ ਦੁੱਧ ਕੱਢਦੀਆਂ, ਉਹ ਆਪਾਂ ਸਮਝ ਸਕਦੇ ਹਾਂ ਕੋਈ ਜ਼ਹਿਰੀਲਾ ਹੋਵੇਗਾ ਕਿ ਉਹ ਅੰਮ੍ਰਿਤ ਹੋਏਗਾ, ਹੈ ਨਾ। ਅਤੇ ਐਵੇਂ ਹੀ ਆਪਣਾ ਜਿਹੜਾ ਅਨਾਜ ਹੈ, ਆਪਾਂ ਕਣਕ ਖਾ ਰਹੇ ਹਾਂ ਜਾਂ ਆਪਾਂ ਚਾਵਲ ਖਾ ਰਹੇ ਹਾਂ ਜਾਂ ਜਿਹੜੀਆਂ ਆਪਾਂ ਸਬਜ਼ੀਆਂ ਖਾ ਰਹੇ ਹਾਂ, ਉਹ ਪੈਦਾ ਹੁੰਦੀਆਂ ਨੇ ਅਤੇ ਉਹਨਾਂ ਦੇ ਵਿੱਚ ਵੀ ਜ਼ਹਿਰ ਪਾਇਆ ਜਾਂਦਾ ਹੈ, ਠੀਕ ਹੈ ਜੀ। ਅਤੇ ਇਹਨਾਂ ਦੇ ਨੁਕਸਾਨ ਮੈਂ ਤੁਹਾਨੂੰ ਕੇਰਲਾ ਦੀ ਐਗਜ਼ਾਮਪਲ ਇੱਕ ਦੇ ਤੀ। ਦੂਜੀ ਮੈਂ ਤੁਹਾਨੂੰ ਇੱਕ ਉਦਾਹਰਣ ਦਿੰਦਾ ਕਿ ਆਪਣੀ ਕੈਂਸਰ ਟ੍ਰੇਨ ਚੱਲ ਰਹੀ ਆ। ਆਪਾਂ ਬਿਲਕੁਲ ਦੁੱਖ ਹਿਰਦੇ ਨਾਲ ਮਨ ਵਲੂੰਧਰਿਆ ਜਾਂਦਾ ਜਦੋਂ ਮੈਂ ਇਹ ਚੀਜ਼ ਨੂੰ ਦੇਖਦਾ ਕਿ ਆਪਣੇ ਪੰਜਾਬ ਜਿਹੜਾ ਆਹ ਹਰੀ ਕ੍ਰਾਂਤੀ, ਜਿਹਨੂੰ ਇੱਕ ਆਪਾਂ ਕ੍ਰਾਂਤੀ ਕਹਿੰਦੇ ਹਾਂ, ਪਰ ਉਹ ਕ੍ਰਾਂਤੀ ਨਹੀਂ ਸੀ, ਉਹ ਇੱਕ ਵਿਨਾਸ਼ ਸੀਗਾ ਜਿਹਦੇ ਵਿੱਚ ਜ਼ਹਿਰਾਂ ਸ਼ੁਰੂ ਕੀਤੀਆਂ ਗਈਆਂ ਫਸਲਾਂ 'ਤੇ ਪਾਉਣੀਆਂ। ਆਪਾਂ ਇਹਦੇ ਬਾਰੇ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ, ਠੀਕ ਹੈ। ਅਤੇ ਜਿਹੜਾ ਇਹ ਪਾਇਆ ਗਿਆ ਅਤੇ ਇਹਦੇ ਨਾਲ ਆਪਣਾ ਜ਼ਹਿਰ ਪਾਉਣੇ ਸ਼ੁਰੂ ਕੀਤੇ ਗਏ ਹਰੀ ਕ੍ਰਾਂਤੀ ਦੇ ਨਾਲ, ਉਹਨਾਂ ਜ਼ਹਿਰਾਂ ਦੇ ਨਾਲ ਆਪਣਾ ਅੱਜ ਕੈਂਸਰ ਟ੍ਰੇਨ ਚੱਲ ਰਹੀ ਹੈ। ਅਤੇ ਆਪਣਾ ਸਾਰਾ ਮਾਲਵਾ ਏਰੀਆ ਦੇ ਵਿੱਚ 60-70% ਘਰਾਂ ਦੇ ਵਿੱਚ ਜਿੰਨੇ ਪਿੰਡ ਨੇ ਉੱਥੇ ਕਾਲਾ ਪੀਲੀਆ, ਠੀਕ ਹੈ, ਅਤੇ ਜਾਂ TB ਹੈ ਬਹੁਤ ਜ਼ਿਆਦਾ ਆਪਣੇ, ਠੀਕ ਹੈ, ਜਾਂ ਕੈਂਸਰ ਹੈ। ਇਹ ਤਿੰਨੋਂ ਚੀਜ਼ਾਂ ਜਿਹੜੀਆਂ ਤਿੰਨ ਬਿਮਾਰੀਆਂ ਨੇ ਜਾਂ ਪਰਸਾਈਟਿਸ ਜਿਹੜੀਆਂ ਡਿਜ਼ੀਜ਼ਿਸ ਨੇ, ਉਹ ਸਾਰੀਆਂ ਡਿਜ਼ੀਜ਼ਿਸ ਕਿਹਤੋਂ ਹੋ ਰਹੀਆਂ? ਆਪਣੀ ਜ਼ਹਿਰੀਲੇ ਖਾਣੇ ਤੋਂ ਹੋ ਰਹੀਆਂ। ਇਹ ਰਿਸਰਚ ਨੇ, ਠੀਕ ਹੈ ਜੀ। ਤੁਸੀਂ YouTube 'ਤੇ ਤੁਸੀਂ ਗੂਗਲ ਕਰਕੇ ਇਹ ਚੀਜ਼ਾਂ ਨੂੰ ਸਰਚ ਕਰੋ ਕਿ ਮੈਂ ਸੱਚ ਕਹਿ ਰਿਹਾ ਜਾਂ ਮੈਂ ਝੂਠ ਕਹਿ ਰਿਹਾ, ਠੀਕ ਹੈ ਜੀ। ਅਤੇ ਆਪਾਂ ਨੂੰ ਇਹ ਸਬਜ਼ੀ ਕਹਿ ਕੇ, ਦੁੱਧ ਕਹਿ ਕੇ ਇੱਕ ਜ਼ਹਿਰ ਵੇਚਿਆ ਜਾ ਰਿਹਾ, ਠੀਕ ਹੈ। ਅਤੇ ਆਪਾਂ ਨੂੰ ਇਸ ਚੀਜ਼ ਲਈ ਅਵੇਅਰ ਹੋਣਾ ਪਊਗਾ।
ਅਤੇ ਹੁਣ ਮੈਂ ਤੁਹਾਨੂੰ ਆਪਣੇ ਬਹੁਤ ਹੀ ਖੁਸ਼ੀ ਹਿਰਦੇ ਨਾਲ ਇੱਕ ਗੱਲ ਦੱਸਣੀ ਚਾਹੁੰਦਾ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਸਟੱਡੀ ਕਰ ਰਿਹਾ ਫਿਲਹਾਲ ਤਾਂ, ਅਤੇ ਮਈ ਦੇ ਵਿੱਚ ਮੇਰੀ ਸਟੱਡੀ ਕੰਪਲੀਟ ਹੋ ਜਾਣੀ ਹੈ। ਨਾਲ ਨਾਲ ਮੈਂ ਸਟੱਡੀ ਦੇ ਬਹੁਤ ਸੋਹਣਾ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ ਅਤੇ ਉਹ ਕਾਰੋਬਾਰ ਵਿੱਚ ਬਹੁਤ ਵਧੀਆ ਸਕਸੈਸਫੁਲ ਵੀ ਹਾਂ, ਠੀਕ ਹੈ ਜੀ। ਅਤੇ ਉਹ ਕਾਰੋਬਾਰ ਨੂੰ ਮੈਂ ਮਤਲਬ ਪਹਿਲ ਨਾ ਦੇ ਕੇ, ਠੀਕ ਹੈ, ਕਾਰੋਬਾਰ ਤਾਂ ਮੈਂ ਕਰੂੰਗਾ ਹੀ, ਠੀਕ ਹੈ, ਕਿਉਂਕਿ ਉਹਦੇ ਵਿੱਚ ਮੈਂ ਬਹੁਤ ਮਿਹਨਤ ਕੀਤੀ ਹੈ, ਠੀਕ ਹੈ, ਬਟ ਮੈਂ ਉਹਦੇ ਨਾਲ ਨਾਲ ਹੁਣ ਮਈ ਜੂਨ ਦੇ ਵਿੱਚ ਮੇਰੀ ਸਟੱਡੀ ਵਾਲਾ ਪਾਰਟ ਜਿਹੜਾ ਉਹ ਕੰਪਲੀਟ ਹੋ ਜਾਣਾ, ਠੀਕ ਹੈ, ਅਤੇ ਮੈਂ ਆਪਣੇ ਪਿੰਡ ਆਪਣੀ ਜ਼ਮੀਨ ਦੇ ਵਿੱਚ ਜਾ ਕੇ ਫਾਰਮਿੰਗ ਸ਼ੁਰੂ ਕਰ ਰਿਹਾ, ਠੀਕ ਹੈ। ਉਹ ਫਾਰਮਿੰਗ ਜਿਹੜੀ ਕਰ ਰਿਹਾ, ਉਹਦੇ ਨਾਲ ਮੈਂ ਉੱਥੇ ਮੱਝਾਂ ਵੀ ਰੱਖੂੰਗਾ, ਡੇਅਰੀ ਪ੍ਰੋਡਕਟ ਬਣਾਵਾਂਗੇ, ਡੇਅਰੀ ਦੁੱਧ ਵੇਚਾਂਗੇ ਅਸੀਂ ਉੱਥੇ, ਠੀਕ ਹੈ, ਅਤੇ ਫਾਰਮਿੰਗ ਕਰਾਂਗੇ, ਠੀਕ ਹੈ। ਕਣਕ ਹੋ ਗਿਆ, ਚਾਵਲ ਹੋ ਗਿਆ ਅਤੇ ਸਬਜ਼ੀਆਂ ਹੋ ਗਈਆਂ, ਇਹ ਚੀਜ਼ਾਂ ਅਸੀਂ ਪੈਦਾ ਕਰਾਂਗੇ ਆਪ, ਠੀਕ ਹੈ। ਅਤੇ ਮੈਂ ਜਿਹੜੀ ਖੁਸ਼ੀ ਵਾਲੀ ਗੱਲ ਹੈ ਉਹ ਤੁਹਾਨੂੰ ਦੱਸਣੀ ਚਾਹੁੰਦਾ ਕਿ ਉਹ ਸਾਰਾ ਕੁਛ ਜੋ ਵੀ ਮੈਂ ਦੁੱਧ ਪੈਦਾ ਕਰੂੰਗਾ ਜਾਂ ਮੈਂ ਜੋ ਵੀ ਸਬਜ਼ੀਆਂ ਪੈਦਾ ਕਰੂੰਗਾ ਜਾਂ ਜੋ ਵੀ ਮੈਂ ਅਨਾਜ ਪੈਦਾ ਕਰੂੰਗਾ, ਠੀਕ ਹੈ, ਉਹ ਮੈਂ ਬਿਲਕੁਲ ਜ਼ਹਿਰ ਮੁਕਤ ਪੈਦਾ ਕਰੂੰਗਾ। ਇਹ ਮੇਰਾ ਆਪਣੇ ਆਪ ਨਾਲ ਵਾਅਦਾ ਹੈ, ਠੀਕ ਹੈ। ਅਤੇ ਮੈਂ 1-1.5 ਸਾਲ ਤੋਂ ਔਰਗੈਨਿਕ ਫਾਰਮਿੰਗ 'ਤੇ ਬਹੁਤ ਸਾਰੇ ਬੰਦੇ ਆ, ਆਪਣੇ ਗੁਰਪ੍ਰੀਤ ਦਬੜੀਖਾਨਾ ਵੀਰ ਹੈ, ਖੇਤੀ ਵਿਰਾਸਤ ਮਿਸ਼ਨ ਹੈ, ਆਪਣੇ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਲਹਿਰ ਚੱਲ ਰਹੀ ਹੈ, ਉਹਦੇ ਨਾਲ ਜੁੜਿਆ ਹੋਇਆ, ਠੀਕ ਹੈ। ਅਤੇ ਮੈਂ ਔਰਗੈਨਿਕ ਫਾਰਮਿੰਗ ਨੂੰ ਸਿੱਖ ਰਿਹਾ ਪੁਰਜੋਰ ਤਰੀਕੇ ਨਾਲ ਵੀ ਆਪਾਂ ਨੂੰ ਕਿਵੇਂ ਕਿਵੇਂ ਆਪਾਂ ਕਰ ਸਕਦੇ ਹਾਂ, ਠੀਕ ਹੈ। ਅਤੇ ਉਹ ਉਸ ਤਰੀਕੇ ਨਾਲ ਮੈਂ ਫਾਰਮਿੰਗ ਕਰੂੰਗਾ, ਬਿਲਕੁਲ ਜ਼ਹਿਰ ਮੁਕਤ ਆਪਾਂ ਅਨਾਜ ਪੈਦਾ ਕਰਾਂਗੇ, ਸਬਜ਼ੀਆਂ ਪੈਦਾ ਕਰਾਂਗੇ ਅਤੇ ਜ਼ਹਿਰ ਮੁਕਤ ਹੀ ਦੁੱਧ ਪੈਦਾ ਕਰਾਂਗੇ। ਆਪਾਂ ਮੱਝਾਂ ਨੂੰ ਜਿਹੜੀ ਵੀ ਫੀਡ ਪਾਵਾਂਗੇ ਜਾਂ ਜੋ ਵੀ ਚੀਜ਼ਾਂ ਪੈਦਾ ਪਾਵਾਂਗੇ, ਉਹ ਆਪਣੇ ਖੇਤਾਂ ਤੋਂ ਪਾਵਾਂਗੇ, ਠੀਕ ਹੈ, ਜਾਂ ਫਿਰ ਔਰਗੈਨਿਕ ਪਾਵਾਂਗੇ ਬਿਲਕੁਲ, ਠੀਕ ਹੈ, ਜਿਹਦੇ ਨਾਲ ਆਪਣਾ ਬਿਲਕੁਲ ਜਿਹੜਾ ਦੁੱਧ ਹੈ ਉਹ ਜ਼ਹਿਰ ਮੁਕਤ ਦੁੱਧ ਤਿਆਰ ਹੋਊਗਾ, ਠੀਕ ਹੈ, ਅਤੇ ਜ਼ਹਿਰ ਮੁਕਤ ਸਬਜ਼ੀਆਂ ਅਨਾਜ ਆਪਾਂ ਪੈਦਾ ਕਰਾਂਗੇ, ਠੀਕ ਹੈ। ਅਤੇ ਮੈਨੂੰ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ ਇਸ ਚੀਜ਼ ਦੇ ਵਿੱਚ, ਤਾਂ ਹੀ ਮੈਂ ਇਹ ਚੈਨਲ ਬਣਾਇਆ ਤਾਂ ਕਿ ਮੈਂ ਲੋਕਾਂ ਤੱਕ, ਆਪਣੇ ਦੋਸਤਾਂ ਤੱਕ, ਪਟਿਆਲੇ ਦੇ ਵਿੱਚ ਜਾਂ ਆਲੇ ਦੁਆਲੇ ਸਾਰੇ ਜਿੱਥੇ ਆਪਣਾ ਮੇਰੀ ਪਹੁੰਚ ਹੈ ਉੱਥੇ ਤੱਕ ਜੁੜ ਸਕਾਂ, ਆਪਣੀ ਗੱਲ ਰੱਖ ਸਕਾਂ ਕਿ ਮੈਂ ਇਹ ਚੀਜ਼ 'ਤੇ ਕਿਉਂ ਆ ਰਿਹਾ। ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ ਮੇਰਾ ਕਾਰੋਬਾਰ ਸੀ, ਮੈਂ ਚਾਹੁੰਦਾ ਤਾਂ ਮੈਂ ਕਾਰੋਬਾਰ ਨੂੰ ਵੀ ਕਰ ਸਕਦਾ ਸੀ, ਬਟ ਮੈਂ ਪੰਜਾਬ ਨੂੰ ਮਰਦਾ ਦੇਖ ਰਿਹਾ ਇਸ ਟਾਈਮ। ਮੇਰੀਆਂ ਅੱਖਾਂ ਦੇ ਵਿੱਚ ਪੰਜਾਬ ਲਈ ਬਹੁਤ ਦੁੱਖ ਹੈ, ਠੀਕ ਹੈ। ਕੁਛ ਵੀਰ ਸਮਝ ਸਕਦੇ ਨੇ ਉਹਨੂੰ ਕਿ ਮੈਂ ਇੰਨਾ ਪੜ੍ਹਿਆ ਲਿਖਿਆ ਹੋ ਕੇ ਵੀ ਇਸ ਚੀਜ਼ ਦੇ ਵਿੱਚ ਆ ਰਿਹਾ, ਤਾਂ ਇਹਦਾ ਕੀ ਕਾਰਨ ਹੈ, ਇਹਦਾ ਕੀ ਰੀਜ਼ਨ ਹੈ, ਠੀਕ ਹੈ। ਤਾਂ ਮੈਂ ਇਹ ਆ ਰਿਹਾ, ਮੈਂ ਇਹ ਸੋਚਦਾ ਕਿ ਜੇ ਅੱਜ ਮੈਂ ਇਕੱਲਾ ਸ਼ੁਰੂਆਤ ਕਰ ਰਿਹਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਹੋਰ 4 ਦੋਸਤ, 5 ਦੋਸਤ ਮੇਰੇ ਵਾਂਗ ਫਾਰਮਿੰਗ ਕਰਨਗੇ, ਔਰਗੈਨਿਕ ਫਾਰਮਿੰਗ ਕਰਨਗੇ, ਤਾਂ ਹੀ ਹੌਲੀ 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 ਆਪਣਾ ਪੰਜਾਬ ਬਚੂਗਾ।
ਸੋ ਦੋਸਤੋ, ਜੇ ਤੁਹਾਨੂੰ ਲੱਗਦਾ ਹੈ ਕਿ ਮੈਂ 1970 ਦੇ ਦਹਾਕਿਆਂ ਵਾਲੀਆਂ ਪੁਰਾਣੀਆਂ ਖੁਰਾਕਾਂ ਨੂੰ ਵਾਪਸ ਲਿਆਉਣ ਲਈ ਇੱਕ ਕਦਮ ਪੁੱਟਣ ਜਾ ਰਿਹਾ, ਜਿਸ ਨਾਲ ਕਿ ਆਪਣੇ ਪੰਜਾਬ ਦੀ ਅਤੇ ਪੰਜਾਬ ਦੇ ਲੋਕਾਂ ਦੀ ਸਿਹਤ ਬਚ ਸਕੂਗੀ, ਬਿਮਾਰੀਆਂ ਤੋਂ ਬਿਨਾਂ ਅਸੀਂ ਆਪਣੀ ਜ਼ਿੰਦਗੀ ਜਿਉਂ ਸਕਾਂਗੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ, ਜ਼ਿਮੀਂਦਾਰਾਂ ਨਾਲ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਤਾਂ ਕਿ ਆਪਾਂ ਰਲ ਕੇ, ਮੇਰੇ ਨਾਲ ਜੁੜ ਕੇ ਜ਼ਿਮੀਂਦਾਰ ਲੋਕ ਔਰਗੈਨਿਕ ਫਾਰਮਿੰਗ ਨੂੰ ਪਹਿਲ ਦੇਣ, ਔਰਗੈਨਿਕ ਫਾਰਮਿੰਗ ਨੂੰ ਕਰਨ, ਮਿਹਨਤ ਕਰਨ, ਜਿਸ ਨਾਲ ਕਿ ਜ਼ਹਿਰ ਮੁਕਤ ਅਨਾਜ, ਜ਼ਹਿਰ ਮੁਕਤ ਸਬਜ਼ੀਆਂ ਅਤੇ ਜ਼ਹਿਰ ਮੁਕਤ ਦੁੱਧ ਉਹ ਪੈਦਾ ਕਰ ਸਕਣ। ਅਤੇ ਦੂਜੇ ਪਾਸੇ ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਵਰਤਦੇ ਨੇ, ਖਾਂਦੇ ਨੇ, ਹੈ ਨਾ, ਦੁੱਧ ਪੀਂਦੇ ਨੇ, ਤਾਂ ਉਹਨਾਂ ਤੱਕ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਹੁੰਚਾਓ, ਤਾਂ ਕਿ ਉਹ ਵੀ ਇਸ ਚੀਜ਼ ਤੋਂ ਜਾਣੂ ਹੋ ਸਕਣ ਕਿ ਉਹਨਾਂ ਨੇ ਕਿਸ ਪ੍ਰਕਾਰ ਦਾ ਦੁੱਧ, ਸਬਜ਼ੀਆਂ ਅਤੇ ਅਨਾਜ ਖਰੀਦਣਾ ਅਤੇ ਕਿਸ ਪ੍ਰਕਾਰ ਦਾ ਉਹਨਾਂ ਦੇ ਲਈ ਜ਼ਹਿਰ ਹੈ। ਠੀਕ ਹੈ ਜੀ। ਅਤੇ ਇਸ ਚੀਜ਼ ਨੂੰ ਵੱਧ ਤੋਂ ਵੱਧ ਮੇਰੀ ਸਹਾਇਤਾ ਕਰੋ। ਮੇਰਾ ਇੱਕ ਮਿਸ਼ਨ ਹੈ ਇਹ, ਜ਼ਹਿਰ ਮੁਕਤ ਦੁੱਧ ਅਤੇ ਜ਼ਹਿਰ ਮੁਕਤ ਅਨਾਜ। ਠੀਕ ਹੈ ਜੀ। ਇਸ 'ਚ ਮੇਰਾ ਸਾਥ ਦਿਓ ਅਤੇ ਮੈਨੂੰ ਤੁਹਾਡੇ ਸਾਰਿਆਂ ਦੇ ਸਾਥ ਦੀ ਬਹੁਤ ਲੋੜ ਹੈ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।